ਪੰਜਾਬ ਨੂੰ ਹੜ੍ਹਾਂ ਦੀ ਤਬਾਹੀ ਨੇ ਪੰਜਾਬ ਦੀ ਆਰਥਿਕਤਾ ਦੀ ਗੱਲ ਕਰ ਲਈਏ, ਪੰਜਾਬ ਦੀ ਗਰੀਬੀ ਦੀ ਗੱਲ ਕਰ ਲਈਏ, ਪੰਜਾਬ ਦੇ ਕਿਸਾਨ ਦੀ ਗੱਲ ਕਰ ਲਈਏ, ਬਹੁਤ ਹੀ ਡੂੰਘੀ ਸੱਟ ਜਿਹੜੀ ਆ ਉਹ ਇਹਨਾਂ ਹੜ੍ਹਾਂ ਦੇ ਕਾਰਨ ਪੰਜਾਬ ਦੇ ਲੋਕਾਂ ਤੇ ਮਾਰੀ ਗਈ। ਜੇ ਮੈਂ ਗੱਲ ਕਰਾਂ ਸ਼ੁਰੂਆਤੀ ਦੌਰ ਦੀ, ਅਗਸਤ ਦੇ ਮਹੀਨੇ ਜਿਹੜੇ ਹੜ੍ਹਾਂ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਕਪੂਰਥਲਾ ਜ਼ਿਲ੍ਹੇ ਤੋਂ ਸ਼ੁਰੂ ਹੁੰਦੀ ਆ। ਮੈਂ ਦੇਖ ਰਿਹਾ ਸੀ ਕਪੂਰਥਲਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਉੱਥੋਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਉਹ ਲਗਾਤਾਰ ਉਦੋਂ ਹੀ ਉਹਨਾਂ ਨੇ ਜਿਹੜੀ ਆ ਉੱਥੇ ਰਾਹਤ ਕਾਰਜਾਂ ਜੁਟ ਗਏ ਸੀ, ਲੱਗ ਗਏ ਸੀ। ਔਰ ਉਸ ਸਮੇਂ ਤੋਂ ਲਗਾਤਾਰ, ਮੇਰਾ ਕਹਿਣ ਦਾ ਭਾਵ ਆ ਕਿ ਅਗਸਤ ਮਹੀਨੇ ਤੋਂ ਹੀ ਕਿਤੇ ਨਾ ਕਿਤੇ ਹੜ੍ਹਾਂ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ 'ਚ ਹੋ ਗਈ, ਜਿਹਨੇ ਆ ਕੇ ਸਤੰਬਰ ਦੇ ਅੰਦਰ, ਅਗਸਤ ਦੇ ਐਂਡ ਦੇ ਅੰਦਰ ਭਾਰੀ ਤਬਾਹੀ ਜਿਹੜੀ ਆ ਉਹ ਪੰਜਾਬ 'ਚ ਮਚਾਈ। ਪੰਜਾਬ ਜਾਣਦਾ ਸਰ, ਪੰਜਾਬ ਦੇ ਲੋਕ ਜਾਣਦੇ ਨੇਗੇ ਕਿ ਸਾਡੇ ਗੁਆਂਢੀ ਸੂਬੇ ਜਿਹੜੇ ਕਿ ਪਹਾੜੀ ਖੇਤਰ ਆ, ਇਦਾਂ ਦਾ ਬਹੁਤ ਵੱਡਾ ਪਹਾੜੀ ਖੇਤਰ ਆ, ਜੇ ਮੈਂ ਗੱਲ ਕਰਾਂ ਹਿਮਾਚਲ ਦੀ, ਜੰਮੂ ਕਸ਼ਮੀਰ ਦੀ, ਉਹਨਾਂ ਜ਼ਿਲ੍ਹਿਆਂ ਦੇ ਅੰਦਰ, ਉਹਨਾਂ ਸਟੇਟਾਂ ਦੇ ਅੰਦਰ ਬਹੁਤ ਭਾਰੀ ਬਾਰਿਸ਼ ਜਿਹੜੀ ਆ ਪਿਛਲੇ ਸਮੇਂ ਜੁਲਾਈ 'ਚ ਪਈ, ਅਗਸਤ 'ਚ ਪਈ, ਉਹਦੇ ਕਰਕੇ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਜਿਹੜੇ ਹੜ੍ਹ ਆਏ ਨੇ। ਕਈ ਸਾਥੀ ਸਾਡੇ ਕਹਿ ਰਹੇ ਸੀਗੇ ਕਿ ਜੀ ਪਾਣੀ ਘੱਟ ਛੱਡਿਆ, ਪਾਣੀ ਵੱਧ ਛੱਡਿਆ, ਉਹਦੇ ਕਰਕੇ ਹੜ੍ਹ ਆ ਗਏ। ਪਰ ਲੇਕਿਨ ਮੈਂ ਉਹਨਾਂ ਸਾਥੀਆਂ ਨੂੰ ਦੱਸਣਾ ਚਾਹੁੰਦਾਗਾ ਕਿ ਪੰਦਰਾਂ ਪੰਦਰਾਂ ਫੁੱਟ ਰੇਤ ਕਿੱਥੋਂ ਆਈ ਫਿਰ, ਦਸ ਦਸ ਫੁੱਟ ਰੇਤ ਕਿੱਥੋਂ ਆਈ ਫਿਰ? ਜੇਕਰ ਉਹ ਚੰਦ ਨਦੀਆਂ ਨੂੰ, ਜੇ ਤੁਹਾਡੀ ਗੱਲ ਮੰਨ ਲਈਏ, ਚੰਦ ਨਦੀਆਂ ਨੂੰ ਪੱਟ ਵੀ ਲੈਂਦੇ, ਉਹਨਾਂ ਦੀ ਡੀਸਿਲਟਿੰਗ ਵੀ ਕਰ ਲੈਂਦੇ, ਤੁਹਾਡੀ ਗੱਲ ਮੰਨ ਲਈਏ, ਫਿਰ ਐਡਾ ਵੱਡਾ ਰੇਤ ਕਿਸਾਨ ਦੇ ਖੇਤ ਵਿੱਚ ਕਿਵੇਂ ਆਇਆ? ਅੱਜ ਜੇਕਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾ ਜਿਸ ਦਾ ਖੇਤ ਉਸ ਦੀ ਰੇਤ, ਉਹ ਇਸ ਗੱਲ ਦਾ ਐਵੀਡੈਂਸ ਆ ਸਰ, ਇਸ ਗੱਲ ਦੀ ਗਵਾਹੀ ਆ ਸਪੀਕਰ ਸਾਹਿਬ ਕਿ ਪੰਜਾਬ ਦੇ ਅੰਦਰ ਜਿਹੜੀ ਹੜ੍ਹ ਨੇ ਤਬਾਹੀ ਜਿਹੜੀ ਹੋਈ ਆ, ਉਹ ਸਿੱਧਾ ਉਹਦਾ ਕਨੈਕਸ਼ਨ ਪਹਾੜਾਂ ਦੇ ਨਾਲ ਆ, ਸਿੱਧਾ ਉਹਦਾ ਕਨੈਕਸ਼ਨ ਦਰਿਆਵਾਂ ਦੇ ਨਾਲ ਆ। ਦਰਿਆਵਾਂ, ਪਹਾੜਾਂ ਤੋਂ ਦਰਿਆਵਾਂ ਦੇ ਹੁੰਦਾ ਹੋਇਆ ਪਾਣੀ ਜਿਹੜਾ ਉਹ ਪੰਜਾਬ 'ਚ ਹੁੰਦਾ ਹੋਇਆ ਅੱਗੇ ਜਾ ਕੇ ਉਹਨੇ ਪਾਕਿਸਤਾਨ ਤੱਕ ਮਾਰ ਕੀਤੀ ਆ। ਪਾਕਿਸਤਾਨ ਦੇ ਵੀ ਕਾਫੀ ਸਾਰਾ ਜਿਹੜਾ ਉੱਥੇ ਜਾ ਕੇ ਹੜ੍ਹ ਹੜ੍ਹਾਂ ਨੇ ਤਬਾਹੀ ਮਚਾਈ ਆ। ਪਰ ਲੇਕਿਨ ਜੇ ਮੈਂ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ, ਪਹਿਲਾਂ ਤਾਂ ਲੰਬਾ ਸਮਾਂ ਉਹਨਾਂ ਨੂੰ ਲੱਗਦਾਗਾ ਇਸ ਗੱਲ ਕਰਨ ਦੇ ਲਈ ਕਿ ਪੰਜਾਬ ਨਾਲ ਹਮਦਰਦੀ ਕਿਉਂ ਨਾ ਪ੍ਰਗਟ ਕੀਤੀ ਜਾਵੇ। ਲਗਾਤਾਰ ਸਪੀਕਰ ਸਾਹਿਬ ਨੌਂ ਸਤੰਬਰ ਨੂੰ, ਯਾਨੀ ਲਗਭਗ ਇੱਕ ਮਹੀਨੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਚ ਆਉਂਦੇ ਨੇਗੇ, ਪਰ ਲੇਕਿਨ ਫਿਰ ਵੀ ਆ ਕੇ ਪੰਜਾਬ ਦੇ ਲੋਕਾਂ ਦੇ ਦਰਦਾਂ 'ਚ ਹਿੱਸਾ ਪਾਉਣ ਦੀ ਬਜਾਏ ਆ ਕੇ ਕੀ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਰੁਪਏ ਦੀ ਮੈਂ ਰਾਸ਼ੀ ਜਿਹੜੀ ਦੇ ਕੇ ਚੱਲਿਆਗਾ। ਮੈਨੂੰ ਅਫਸੋਸ ਆ ਕਿ ਅੱਛਾ ਹੁੰਦਾ ਉਹ ਲਾਡੀ ਜਿਹੜਾ ਨੌਂ ਸਾਲ ਦਾ ਮਾਰਿਆ ਗਿਆ, ਜਿਹਦੇ ਪਿਤਾ ਦਾ ਨਾਮ ਬਾਗ, ਪਿੰਡ ਕੌਲੀਆਂ ਦਾ ਰਹਿਣ ਵਾਲਾ, ਪਠਾਨਕੋਟ ਜ਼ਿਲ੍ਹੇ ਦਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪਠਾਨਕੋਟ ਚ ਗਏ ਸੀ। ਉਹ ਲੱਛੂ, ਉਹ ਮੀਨਾ ਮੀਨੂ ਸਪੀਕਰ ਸਾਹਿਬ, ਕਿੱਡਾ ਭਿਆਨਕ ਹਾਦਸਾ ਗਾ। ਤਿੰਨ ਬੱਚੇ ਲਾਡੀ, ਲੱਛੂ ਤੇ ਮੀਨੂ, ਇੱਕੋ ਬਾਗ ਦੇ, ਪਿਤਾ ਦਾ ਨਾਮ ਬਾਗ ਆ। ਉਹ ਤਿੰਨ ਬੱਚੇ ਜਿਹੜੇ ਹੜ੍ਹਾਂ ਚ ਰੁੜ ਗਏ, ਮਾਰੇ ਗਏ, ਉਹਨਾਂ ਦੇ ਪਸ਼ੂ ਤਬਾਹ ਹੋ ਗਏ, ਕਿਉਂਕਿ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦੇ ਸੀ, ਪਸ਼ੂਆਂ ਦਾ ਕੰਮ ਕਰਦੇ ਸੀ। ਪਰ ਅਫਸੋਸ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਜੇ ਬਾਗ ਨੂੰ ਬੁਲਾ ਲੈਂਦੇ, ਬੁਲਾ ਕੇ ਗਲ ਨਾਲ ਲਾ ਲੈਂਦੇ, ਸ਼ਾਇਦ ਉਹਦੇ ਅੱਥਰੂ ਪੂੰਝਣ ਦਾ ਥੋੜਾ ਬਹੁਤਾ ਕੰਮ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਰ ਜਾਂਦੇ। ਪਰ ਲੇਕਿਨ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਉਸ ਬਾਗ ਦੇ ਪਰਿਵਾਰ ਦੇ ਲਈ ਜਾਂ ਉਸ ਕੇਸ਼ਵ ਦੇ ਲਈ ਨਹੀਂ ਬੋਲਿਆ ਜਿਹਦੀ ਉਮਰ ਮਹਿਜ ਬਾਰਾਂ ਸਾਲ ਆ। ਸਰ, ਇਹ ਕੇਸ਼ਵ ਨਾਂ ਦਾ ਵਿਅਕਤੀ, ਬੱਚਾ, ਜਿਹਦਾ ਪਿੰਡ ਰਾਜਪੁਰਾ ਗਾ, ਬਾਰਾਂ ਸਾਲ ਦੀ ਉਮਰ ਦੇ ਅੰਦਰ ਇਸ ਹੜ੍ਹਾਂ ਦਾ ਸ਼ਿਕਾਰ ਹੋ ਗਿਆ। ਸਾਹਿਲ ਬਹੁਤ ਛੋਟੀ ਉਮਰ ਦਾ, ਸਪੀਕਰ ਸਾਹਿਬ, ਸੱਤ ਸਾਲ ਦੀ ਉਮਰ ਦਾ ਇਸ ਹੜ੍ਹਾਂ ਦਾ ਸ਼ਿਕਾਰ ਹੋ ਗਿਆ। ਮੈਂ ਛੋਟਾ ਜਿਹਾ ਅੰਕੜਾ ਇਸ ਲਈ ਪੇਸ਼ ਕਰ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਫਗਾਨਿਸਤਾਨ ਦੇ ਅੰਦਰ ਜਦੋਂ ਅਰਥਕੁਏਕ ਆਇਆ, ਅਫਗਾਨਿਸਤਾਨ ਦੇ ਅੰਦਰ ਅਰਥਕੁਏਕ ਆਇਆ, ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਚੰਦ ਮਿੰਟਾਂ 'ਚ ਹਮਦਰਦੀ ਵੀ ਪ੍ਰਗਟ ਕਰਤੀ ਔਰ ਨਾਲ ਦੀ ਨਾਲ ਰਿਲੀਫ ਪੈਕੇਜ ਵੀ ਭੇਜਤਾ। ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਚੰਦ ਘੰਟਿਆਂ 'ਚ ਮਦਦ ਵੀ ਪਹੁੰਚਾਉਂਦੀ ਆ ਤੇ ਹਮਦਰਦੀ ਵੀ ਪ੍ਰਗਟ ਕਰਦੀ ਆ। ਪੰਜਾਬ ਉਹ ਸੂਬਾ ਗਾ ਜਿਹਨੇ ਉੱਨੀ ਸੌ ਇਕਾਹਠ ਦੀ ਗੱਲ ਕਰ ਲਈਏ, ਉੱਨੀ ਸੌ ਬਾਹਠ ਦੀ ਗੱਲ ਕਰ ਲਈਏ, ਉੱਨੀ ਸੌ ਪੈਂਹਠ ਦੀ ਗੱਲ ਕਰ ਲਈਏ, ਸਪੀਕਰ ਸਾਹਿਬ, ਉੱਨੀ ਸੌ ਇਕਹੱਤਰ ਦੀ ਗੱਲ ਕਰ ਲਈਏ, ਇਹਨਾਂ ਸਾਰੀਆਂ ਜੰਗਾਂ ਦੇ ਅੰਦਰ ਦੇਸ਼ ਦਾ ਸਾਥ ਹਿੱਕ ਠੋਕ ਕੇ ਦਿੱਤਾ। ਪੰਜਾਬ ਦੇ ਲੋਕਾਂ ਨੇ ਹਿੱਕ ਠੋਕ ਕੇ ਸਾਥ ਦਿੱਤਾ। ਮੇਰਾ ਆਪਣਾ ਪਿਤਾ ਮੇਰਾ ਆਪਣਾ ਪਿਤਾ ਸਰਦਾਰ ਮੇਹਰ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਨੇ ਉੱਨੀ ਸੌ ਬਾਹਠ ਦੀ ਜੰਗ ਵੀ ਲੜੀ, ਉੱਨੀ ਸੌ ਇਕਹੱਤਰ ਦੀ ਜੰਗ ਵੀ ਲੜੀ। ਔਰ ਦੇ ਮੇਰਾ ਕਹਿਣ ਦਾ ਭਾਵ ਆ ਕਿ ਸਾਡੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜੰਗਾਂ ਲੜੀਆਂ ਔਰ ਦੇਸ਼ ਨੂੰ ਪ੍ਰੋਟੈਕਟ ਕੀਤਾ। ਅੱਜ ਜਦੋਂ ਪੰਜਾਬ ਨੂੰ ਲੋੜ ਸੀ ਤਾਂ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ ਧੋਖਾ ਕਮਾਇਆ, ਪੰਜਾਬ ਦੇ ਨਾਲ ਦਗਾ ਕਮਾਇਆ, ਪੰਜਾਬ ਦੀ ਪਿੱਠ ਛੁਰਾ ਮਾਰਿਆ। ਆ ਹੁਣੇ ਹੀ ਛੱਡ ਦਿਓ ਪੁਰਾਣੀਆਂ ਗੱਲਾਂ ਨੂੰ, ਬਾਹਠ ਨੂੰ ਛੱਡ ਦਿਓ, ਇਕਹੱਤਰ ਨੂੰ ਛੱਡ ਦਿਓ, ਪੈਂਹਠ ਨੂੰ ਛੱਡ ਦਿਓ, ਭੁੱਲ ਜਾਓ। ਆ ਹੁਣੇ ਜਦੋਂ ਮਈ ਦੇ ਅੰਦਰ ਪਾਕਿਸਤਾਨ 'ਚ ਵੱਡੀ ਆਪਣੀ ਪਾਕਿਸਤਾਨ ਨਾਲ ਇੱਕ ਟੈਨਸ਼ਨ ਖੜੀ ਹੋਈ ਤਾਂ ਉਸ ਸਮੇਂ ਕੀ ਹੋਇਆ, ਕਿਸ ਤਰ੍ਹਾਂ ਪਠਾਨਕੋਟ 'ਚ, ਮੇਰੇ ਯਾਦ ਆ, ਮੈਂ ਲਾਲ ਚੰਦ ਕਟਾਰੂ ਚੱਕ ਜੀ ਨੂੰ ਪੁੱਛਦਾ ਹੁੰਦਾ ਸੀ ਕਿੱਥੇ ਆ ਰਿਹਾ, ਕਿਆ ਦੇਖ ਰਿਹਾ ਇੱਕ ਕਿਲੋਮੀਟਰ ਤੋਂ ਸਾਹਮਣੇ ਡਰੋਨ ਜਿਹੜਾ ਜਾ ਰਿਹਾ ਹੈਗਾ। ਉਹ ਯੂਪੀ 'ਚ ਨਹੀਂ ਜਾ ਰਿਹਾ ਸੀਗਾ, ਉਹ ਬਿਹਾਰ 'ਚ ਨਹੀਂ ਜਾ ਰਿਹਾ ਸੀਗਾ, ਉਹ ਕਿੱਥੇ ਆ ਰਿਹਾ ਸੀ? ਉਹ ਪਠਾਨਕੋਟ 'ਚ ਆ ਰਿਹਾ ਸੀਗਾ। ਸਪੀਕਰ ਸਾਹਿਬ, ਉਹ ਕਿੱਥੇ ਆ ਰਿਹਾ ਸੀਗਾ? ਫਿਰੋਜ਼ਪੁਰ ਦੇ ਪਿੰਡਾਂ ਤੇ ਆ ਰਿਹਾ ਸੀਗਾ। ਉਹ ਕਿੱਥੇ ਆ ਰਿਹਾ ਸੀਗਾ? ਬਠਿੰਡਾ ਦੇ ਪਿੰਡਾਂ ਤੇ ਆ ਰਿਹਾ ਸੀਗਾ। ਯਾਨੀ ਕਿ ਛਾਤੀ ਤੇ ਗੋਲੀਆਂ ਖਾਣ ਲਈ ਪੰਜਾਬ ਆ, ਪਰ ਜਦੋਂ ਪੰਜਾਬ ਤੇ ਆਫਤ ਆਈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡਾ ਇੱਕ ਵੀ ਨਹੀਂ ਸੁਣਿਆ ਔਰ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕਰਕੇ ਚਲੇ ਗਏ। ਬਹੁਤ ਸਾਰੇ ਸਾਥੀ ਸਵਾਲ ਉਠਾਉਂਦੇ ਨੇਗੇ, ਕਈ ਬਾਅਦ ਚ ਵੀ ਉਠਾਉਣਗੇ ਮੇਰੇ ਤੋਂ ਕਿ ਜੀ ਸੋਲਾਂ ਸੌ ਕਰੋੜ ਚੋਂ ਕਿੰਨੇ ਪੈਸੇ ਆ ਗਏ। ਆ ਮੇਰੇ ਕੋਲ ਅੰਕੜਾ ਪਿਆਗਾ, ਇੱਕ ਵੀ ਪੈਸਾ ਅੱਜ, ਇੱਕ ਰੁਪਿਆ, ਨਾਟ ਅ ਸਿੰਗਲ ਪੈਨੀ ਹੁਣ ਤੱਕ ਪੰਜਾਬ ਦੇ ਖਜ਼ਾਨੇ ਚੋਂ ਉਹ ਸੋਲਾਂ ਸੌ ਕਰੋੜ ਰੁਪਏ ਚੋਂ ਨਹੀਂ ਆਈ। ਮੇਰੇ ਸਾਥੀ ਮੈਂ ਦੇਖ ਰਿਹਾ ਉਹ ਲਿਖਣ ਲੱਗੇ ਨੇਗੇ, ਅਸੀਂ ਜਵਾਬ ਦੇਵਾਂਗੇ। ਮੈਂ ਹੁਣੀ ਦੇ ਦੱਸ ਦਿੰਦਾਗਾ ਕਿਉਂਕਿ ਬਾਅਦ ਸ਼ਾਇਦ ਰੌਲਾ ਪੈ ਜੇ, ਵਾਕਆਊਟ ਕਰਕੇ ਚਲੇ ਜਾਣ। ਜਿਹੜਾ ਦੋ ਸੌ ਚਾਲੀ ਕਰੋੜ ਦੀ ਗੱਲ ਕਰਦੇ ਨੇਗੇ, ਉਹ ਚਾਰ ਸੌ ਇਕਿਆਸੀ ਕਰੋੜ ਰੁਪਇਆ, ਪਲੀਜ਼ ਲਿਖ ਲਓ ਤੁਹਾਨੂੰ, ਕਿਉਂਕਿ ਭਾਰਤੀ ਜਨਤਾ ਪਾਰਟੀ ਤੁਸੀਂ ਪ੍ਰੋਟੈਕਟ ਕਰਨਾਗਾ, ਭਾਰਤੀ ਜਨਤਾ ਪਾਰਟੀ ਤੁਸੀਂ ਗੱਲ ਕਰਨੀ ਆ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਤਾਂ ਹੈ ਨਹੀਂ ਇੱਥੇ, ਭਾਰਤੀ ਜਨਤਾ ਪਾਰਟੀ ਦਾ ਕੋਈ ਮੈਂਬਰ ਹੈ ਨਹੀਂ, ਉਹ ਤਾਂ ਪਹਿਲੇ ਹੀ ਆਲਰੇਡੀ ਚਲੇ ਗਏ। ਮੈਨੂੰ ਪਤਾਗਾ ਕਿ ਕਾਂਗਰਸ ਪਾਰਟੀ ਨੇ ਬੀਜੇਪੀ ਨੂੰ ਪ੍ਰੋਟੈਕਟ ਕਰਨਾਗਾ, ਤਾਂ ਹੁਣ ਹੀ ਲਿਖ ਲਓ, ਹੁਣ ਹੀ ਲਿਖ ਲਓ ਕਿ ਜਿਹੜਾ ਚਾਰ ਸੌ ਇਕਿਆਸੀ ਕਰੋੜ ਰੁਪਏ ਦੀ ਗੱਲ ਕਰਦੇ ਨੇਗੇ, ਉਹ ਚਾਰ ਸੌ ਇਕਿਆਸੀ ਕਰੋੜ ਰੁਪਇਆ ਜਦੋਂ ਇੱਕ ਫਰਵਰੀ ਵੀਹ ਸੌ ਪੱਚੀ ਨੂੰ, ਪਲੀਜ਼ ਪਲੀਜ਼ ਸੁਣ ਲਓ, ਬੋਲ ਲਓ, ਬੋਲ ਲਿਓ,
ਕਰ ਲੈਣ ਦਿਓ। ਤੁਸ- ਤੁਸੀਂ ਬੋਲਣਾ ਹੈ, ਤੁਸੀਂ ਪ੍ਰਗਟ ਸਿੰਘ ਜੀ, ਤੁਸੀਂ ਨਹੀਂ ਇੱਧਰ, ਚੀਮਾ ਜੀ ਇੱਧਰ, ਤੁਸੀਂ ਤੁਸੀਂ ਬੋਲਣਾ ਪ੍ਰਗਟ ਸਿੰਘ ਜੀ, let him ਕੰਪਲੀਟ।
ਇੱਕ ਇੱਕ ਫਰਵਰੀ ਇੱਕ ਫਰਵਰੀ ਵੀਹ ਸੌ ਪੱਚੀ ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ, ਉਸ ਦੇ ਅੰਦਰ ਡਿਸਾਸਟਰ ਮੈਨੇਜਮੈਂਟ ਦੇ ਕਿੰਨੇ ਪੈਸੇ ਰੱਖੇ ਜਾਂਦੇ ਨੇ? ਚਾਰ ਸੌ ਇਕਿਆਸੀ ਕਰੋੜ ਰੁਪਏ, ਚਾਰ ਸੌ ਇਕਿਆਸੀ ਕਰੋੜ ਰੁਪਏ ਰੱਖੇ ਜਾਂਦੇ ਨੇ। ਉਹ ਇਕੱਲੇ ਪੰਜਾਬ ਲਈ ਨਹੀਂ, ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ, ਪੰਜਾਬ ਲਈ ਨਹੀਂ, ਪੂਰੇ ਦੇਸ਼ ਭਰ ਦੇ ਅੰਦਰ ਉਹ ਪੈਸਿਆਂ ਦਾ ਆਵੰਟਨ ਹੁੰਦਾਗਾ। ਉਹ ਪੈਸੇ ਜਿਹੜੇ ਦੇ ਵੰਡੇ ਜਾਂਦੇ ਨੇਗੇ, ਉਹ ਹਿਮਾਚਲ ਨੂੰ ਵੀ ਮਿਲਦੇ ਨੇ, ਉਹ ਅਰੁਣਾਚਲ ਪ੍ਰਦੇਸ਼ ਨੂੰ ਵੀ ਮਿਲਦੇ ਨੇਗੇ, ਉਹ ਦਿੱਲੀ ਨੂੰ ਵੀ ਮਿਲਦੇ ਨੇ, ਉਹ ਪੰਜਾਬ ਨੂੰ ਵੀ ਮਿਲਦੇ ਨੇਗੇ। ਜੇਕਰ ਉਹ ਵਰਤ ਲਏ ਜਾਣ ਤਾਂ ਠੀਕ ਆ, ਜੇਕਰ ਨਾ ਵਰਤੇ ਜਾਣ, ਜਿਹੜੇ ਸਰਦਾਰ ਜੀ ਗੱਲ ਕਰਦੇ ਸੀ, ਤਾਂ ਉਹਦੇ ਤੇ ਵਿਆਜ ਦੇਣਾ ਪੈਂਦਾਗਾ, ਉਹਦੇ ਤੇ ਸਾਨੂੰ ਵਿਆਜ ਦੇਣਾ ਪੈਂਦਾਗਾ। ਜਿਹੜੀ ਤੁਸੀਂ ਹੁਣ ਕਹਿੰਦੇ ਹੋ ਕਿ ਜੀ ਇੰਨੇ ਹਜ਼ਾਰ ਕਰੋੜ ਰੁਪਇਆ, ਬਾਰਾਂ ਹਜ਼ਾਰ ਕਰੋੜ ਰੁਪਇਆ ਜੇ ਅਸੀਂ ਉਹਨੂੰ ਵਰਤਾਂਗੇ ਤਾਂ ਉਹ ਸਾਡੀ ਬੋਰੋਇੰਗ ਲਿਮਟ ਚੋਂ ਕੱਟਿਆ ਜਾਊਗਾ, ਉਹ ਬੋਰੋਇੰਗ ਲਿਮਟ ਚੋਂ ਮਾਈਨਸ ਹੋਊਗਾ ਔਰ ਉਸ ਦੇ ਉੱਤੇ ਸਭ ਤੋਂ ਮਹਿੰਗਾ ਵਿਆਜ ਦੇਣਾ ਪਊਗਾ, ਅੱਠ ਪੁਆਇੰਟ ਪੰਦਰਾਂ ਪਰਸੈਂਟ, ਅੱਠ ਪੁਆਇੰਟ ਪੰਦਰਾਂ ਫੀਸਦ ਦਾ ਵਿਆਜ ਦੇਣਾ ਪਊਗਾ। ਇਹ ਸੈਂਟਰ ਸਰਕਾਰ ਦੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਕੋਲ ਸਾਥੀ ਜਿਹੜੇ ਨੇਗੇ ਉਹ ਟੀਵੀ ਤੇ ਦੇਖ ਕੇ, ਅਖਬਾਰਾਂ ਤੇ ਪੜ੍ਹ ਕੇ ਉਹਨਾਂ ਫਿਗਰਾਂ ਨੂੰ ਜਿਹੜਾ ਕਦੇ ਨਾ ਕਦੇ ਬੋਲ ਦਿੰਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਬਚਾਉਣਾ ਪੈਂਦਾ। ਡਿਸਾਸਟਰ ਮੈਨੇਜਮੈਂਟ ਐਕਟ ਕਦੋਂ ਲਾਗੂ ਹੁੰਦਾ? ਮੈਂ ਸਾਥੀਆਂ ਨੂੰ ਪੁੱਛਣਾ ਚਾਹੁੰਦਾ, ਮਾਨਯੋਗ ਸੀਐਮ ਸਾਹਿਬ, ਡਿਸਾਸਟਰ ਮੈਨੇਜਮੈਂਟ ਐਕਟ ਜਿਹੜਾਗਾ ਉਹ ਦੋ ਹਜ਼ਾਰ ਦਸ ਚ ਬਣਦਾਗਾ ਔਰ ਹਿਸਾਬ ਕਿਤਾਬ ਸਾਡੇ ਸਾਥੀ ਪਿਛਲੇ ਤੀਹ ਸਾਲਾਂ ਦਾ ਲਾਈ ਜਾਂਦੇ ਨੇ। ਔਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾਗਾ ਵੀ ਭਾਈ ਇਦਾਂ ਹੀ ਦੱਸ ਦੋ, ਮੈਨੂੰ ਲੱਗਦਾ ਭੁੱਲ ਭੁੱਲ ਗਏ ਤੁਸੀਂ, ਤੀਹਾਂ ਸਾਲਾਂ 'ਚ ਸਰਕਾਰ ਤੁਹਾਡੀ ਕਿੰਨੀ ਵਾਰ ਰਹੀ ਆ? ਤੁਸੀਂ ਲੈ ਕੇ ਆਏ ਹੋਵੋਗੇ, ਬਹੁਤ ਸਾਰੇ ਤੁਹਾਡੇ ਜੋ ਸਾਬਕਾ ਕੈਬਨਿਟ ਮੰਤਰੀ ਬੈਠੇ ਨੇਗੇ, ਤੁਹਾਡੇ 'ਚ ਬਹੁਤ ਸਾਰੇ ਸਾਬਕਾ ਕੈਬਨਿਟ ਮੰਤਰੀ ਬੈਠੇ ਨੇਗੇ ਔਰ ਤੁਸੀਂ ਕੈਲਕੂਲੇਸ਼ਨ ਕੀਤਾ ਹੋਊਗਾ, ਤੁਸੀਂ ਉਹਨਾਂ ਕੈਬਨਿਟਾਂ ਦੇ ਹਿੱਸੇ ਦਾ ਮੈਂਬਰ ਹੋਵੋਗੇ ਜਿਨ੍ਹਾਂ ਕੈਬਨਿਟਾਂ ਨੇ ਉਹ ਪੈਸੇ ਖਰਚੇ ਨੇਗੇ।
ਜਿਨ੍ਹਾਂ ਕੈਬਨਿਟਾਂ ਨੇ ਉਹ ਪੈਸੇ ਖਰਚੇ ਨੇਗੇ, ਉਹਨਾਂ ਕੈਬਨਿਟਾਂ ਤੁਸੀਂ ਹਿੱਸਾ ਰਹੇ ਹੋਗੇ, ਉਹਨਾਂ ਕੈਬਨਿਟ 'ਚ ਬੈਠ ਕੇ ਤੁਸੀਂ ਪਾਸ ਕਰਦੇ ਰਹੋਗੇ ਇਹ ਪੈਸਾ ਕਿੱਥੇ ਲੱਗਣਾਗਾ। ਕੋਵਿਡ ਕਦੋਂ ਆਇਆ ਸੀ, ਸ਼ਾਇਦ ਭੁੱਲ ਗਏ ਹੋਵੋਗੇ। ਕੋਵਿਡ ਸਮੇਂ ਸਰਕਾਰ ਕਿਹਦੀ ਸੀ? ਕੋਵਿਡ ਸਮੇਂ ਪੰਜਾਬ ਸਰਕਾਰ ਕਿਹਦੀ ਸੀਗੀ? ਪੰਜਾਬ ਜਾਣਦਾ ਕਿ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ। ਕਿੰਨੇ ਪੈਸੇ ਖਰਚੇ ਡਿਸਾਸਟਰ ਮੈਨੇਜਮੈਂਟ ਐਕਟ ਦੇ ਫੰਡ ਚੋਂ? ਇਹ ਤਾਂ ਪੜ੍ਹ ਕੇ ਆ ਜਾਂਦੇ, ਇਹ ਤਾਂ ਦੇਖ ਕੇ ਆ ਜਾਂਦੇ। ਸਿੱਧਾ ਹੀ ਕਹਿਤਾ ਕਿ ਸਰਕਾਰ ਨੂੰ ਕ੍ਰਿਟਿਸਿਜ਼ਮ ਕਰਨਾਗਾ, ਭਗਵੰਤ ਮਾਨ ਨੂੰ ਘੇਰਨਾਗਾ, ਉਹਦੇ ਖਿਲਾਫ ਕੁਝ ਬੋਲਣਾਗਾ, ਕੋਈ ਨਾ ਕੋਈ ਕੱਢ ਲਿਆਈਏ ਯਾਰ, ਜਿਹੜਾ ਛਪ ਗਿਆ ਉਹੀ ਬੋਲ ਦੋ, ਜਿਹੜਾ ਛਪ ਗਿਆ ਉਹੀ ਬੋਲ ਦੋ। ਮੈਂ ਹਾਊਸ ਦੇ ਸਾਹਮਣੇ ਰੱਖਣਾ ਚਾਹੁੰਦਾਗਾ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ, ਮੈਂ ਤੁਹਾਨੂੰ ਕਰੈਕਟ ਕਰ ਦਿਆਂ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਦੋ ਹਜ਼ਾਰ ਇਕਾਹਠ ਰੁਪਏ ਸੈਂਟਰ ਵੱਲੋਂ ਡਿਸਾਸਟਰ ਮੈਨੇਜਮੈਂਟ ਐਕਟ ਚ ਆਏ ਨੇ ਔਰ ਜਿਹਦੇ ਵਿੱਚੋਂ ਸੋਲਾਂ ਸੌ ਅਠੱਤਰ ਕਰੋੜ ਰੁਪਇਆ ਤੁਹਾਡੇ ਵੱਲੋਂ ਐਕਸਪੈਂਡੀਚਰ ਆ, ਖਰਚਿਆ ਗਿਆਗਾ, ਖਰਚਾ ਕੀਤਾ ਗਿਆਗਾ। ਔਰ ਸਾਡੇ ਸਮੇਂ ਵੀ ਮੰਨਦਾ ਕਿ ਪੈਸੇ ਆਏ ਨੇਗੇ, ਪੰਦਰਾਂ ਸੌ ਬਿਆਸੀ ਕਰੋੜ ਰੁਪਏ ਆਇਆਗਾ, ਜਿਹਦੇ ਤੋਂ ਛੇ ਸੌ ਉਣੰਜਾ ਕਰੋੜ ਰੁਪਏ ਅਸੀਂ ਖਰਚੇ ਨੇਗੇ। ਇਹ ਕੇਂਦਰ ਸਰਕਾਰ ਦੀ ਕੰਟਰੀਬਿਊਸ਼ਨ ਆ ਔਰ ਜਿਹੜੀ ਕੰਟਰੀਬਿਊਸ਼ਨ ਤੁਸੀਂ ਵਿਆਜ ਦਰ ਵਿਆਜ ਲਾ ਰਹੇ ਹੋ, ਉਹ ਮੈਂ ਸਮਝਦਾ ਤੁਸੀਂ ਇੱਕ ਪੰਜਾਬ ਵਿਰੋਧੀ ਰੋਲ ਨਿਭਾਉਣ ਦਾ ਕੰਮ ਕਰ ਰਹੇ ਹੋ। ਉਹ ਜਿਹੜੇ ਪੈਸੇ ਦਿੰਦੇ ਨੇਗੇ, ਜੋ ਖਰਚੇ ਨਾ ਜਾਣ, ਮਾਨਯੋਗ ਸੀਐਮ ਸਾਹਿਬ, ਉਹਨਾਂ ਤੇ ਆਪਾਂ ਨੂੰ ਵਿਆਜ ਦੇਣਾ ਪੈਂਦਾਗਾ। ਉਹਨਾਂ ਨੂੰ ਨੈਗੇਟਿਵ ਚ ਲਿਖ ਲੈਂਦੇ ਨੇਗੇ, ਉਹ ਸਾਡੀ ਬੋਰੋਇੰਗ ਲਿਮਟ ਚੋਂ ਕੱਟ ਲੈਂਦੇ ਨੇਗੇ। ਪਰ ਲੇਕਿਨ ਅਫਸੋਸ, ਸਾਨੂੰ ਇੱਕ ਇੱਕ ਪਲੇਟਫਾਰਮ ਤੇ ਖੜਨ ਦੀ ਬਜਾਏ ਅਸੀਂ ਪੰਜਾਬ ਨੂੰ ਕ੍ਰਿਟਿਸਿਜ਼ਮ ਕਰਨ ਲੱਗੇ ਕਿ ਜੀ ਬਾਰਾਂ ਹਜ਼ਾਰ ਕਰੋੜ ਰੁਪਇਆ ਲੈ ਗਿਆ, ਕੌਣ ਲੁੱਟ ਕੇ ਲੈ ਗਿਆ? ਮੈਂ ਪੁੱਛਣਾ ਚਾਹੁੰਦਾ ਕਾਂਗਰਸ ਦੇ ਸਾਥੀਆਂ ਨੂੰ, ਕੀ ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਤੁਸੀਂ ਪੈਸੇ ਆਪਦੇ ਖਰਚ ਕੀਤੇ ਸੀ, ਤੁਹਾਡੇ ਸਮੇਂ 'ਚ ਖਰਚ ਹੋਏ ਨੇਗੇ, ਉਹ ਕਿੱਥੇ ਖਰਚ ਹੋਏ ਨੇਗੇ? ਮੰਨ ਲਓ ਇੱਕ, ਦੋ, ਤਿੰਨ, ਚਾਰ ਬੰਦੇ ਤਾਂ ਉਸ, ਸੌਰੀ, ਮੈਂਬਰ ਤਾਂ ਉਸ ਕੈਬਨਿਟ ਦਾ ਹਿੱਸਾ ਸੀਗੇ। ਮੰਨ ਲਓ ਕੈਪਟਨ ਸਾਹਿਬ ਦਾ ਵੀ ਹਿੱਸਾ ਸੀ, ਚੰਨੀ ਸਾਹਿਬ ਦਾ ਵੀ ਹਿੱਸਾ ਸੀ। ਕੀ ਤੁਸੀਂ ਕੈਬਨਿਟ 'ਚ ਜਾ ਕੇ ਬੈਠ ਕੇ ਦਸਤਖਤ ਕਰਕੇ ਆ ਜਾਂਦੇ ਸੀਗੇ? ਕੀ ਤੁਸੀਂ ਕੈਬਨਿਟ ਦੇ ਫੈਸਲਿਆਂ ਨੂੰ ਫੋਲੋ ਨਹੀਂ ਕਰਦੇ ਸੀ? ਕੀ ਤੁਸੀਂ ਉਹਨਾਂ ਕੈਬਨਿਟਾਂ 'ਚ ਪੜ੍ਹ ਕੇ ਨਹੀਂ ਜਾਂਦੇ ਸੀ ਏਜੰਡੇ? ਕੀ ਤੁਸੀਂ ਸਿਰਫ ਉੱਥੇ ਹਾਜ਼ਰੀ ਲਾਉਣ ਜਾਂਦੇ ਸੀਗੇ? ਬੜਾ ਅੱਛਾ ਲੱਗਿਆ, ਮੈਂ ਦੇਖ ਰਿਹਾ ਸੀਗਾ ਕਿ ਇੱਕ ਮਿੰਟ ਬਾਅਦ ਬਾਰਾਂ ਹਜ਼ਾਰ ਕਰੋੜ ਰੁਪਇਆ, ਬਾਰਾਂ ਹਜ਼ਾਰ ਕਰੋੜ ਰੁਪਇਆ। ਉਹ ਭਾਈ, ਪਹਿਲਾਂ ਪੜ੍ਹ ਕੇ ਤਾਂ ਆ ਜਾਂਦੇ। ਤੁਸੀਂ ਸਤਿਕਾਰਯੋਗ ਹੋ। ਅਸੀਂ ਤਾਂ, ਮੈਂ ਦੇਖ ਰਿਹਾ ਸੀਗਾ, ਅਸੀਂ ਤਾਂ ਟਾਟ ਵਾਲੇ ਸਕੂਲ 'ਚ ਪੜ੍ਹਿਆ ਮਾਨ ਸਾਹਿਬ, ਗਰੀਬ ਘਰਾਂ ਚੋਂ ਆਇਆਂਗੇ ਉੱਠ ਕੇ, ਗਰੀਬ ਪਰਿਵਾਰਾਂ ਚੋਂ ਉੱਠ ਕੇ ਆਇਆਂਗੇ। ਇਹ ਤਾਂ ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਆਏ ਨੇਗੇ, ਜਿੱਥੇ ਇਕਨੋਮਿਕਸ ਸਿਖਾਈ ਜਾਂਦੀ ਆ, ਜਿੱਥੇ ਪੈਸਿਆਂ ਦਾ ਆਦਾਨ ਪ੍ਰਦਾਨ ਹੁੰਦਾ। ਸਾਨੂੰ ਤਾਂ ਸਾਡੇ ਘਰ ਦੇ ਕਦੇ ਇੱਕ ਰੁਪਿਆ ਦਿੰਦੇ ਸੀ, ਕਦੇ ਦੋ ਰੁਪਿਆ ਦਿੰਦੇ ਸੀਗੇ। ਤੁਸੀਂ ਤਾਂ ਤੁਹਾਡੇ ਤਾਂ ਘਰ ਦੇ ਤੁਹਾਨੂੰ ਤੁਹਾਡੇ ਤਾਂ ਉਸ ਸਮੇਂ ਬੈਂਕਾਂ 'ਚ ਖਾਤੇ ਹੁੰਦੇ ਸੀਗੇ। ਤੁਸੀਂ ਤਾਂ ਜਾ ਕੇ ਜਿੱਥੇ ਤੁਹਾਡਾ ਸਕੂਲ ਹੁੰਦਾ ਸੀਗਾ, ਉੱਥੇ ਸਕੂਲ 'ਚੋਂ ਪੈਸੇ ਕਢਾ ਕੇ ਆਪਦੇ ਵਰਤਦੇ ਸੀਗੇ। ਅਸੀਂ ਤਾਂ ਉਹ ਗਰੀਬ ਲੋਕ ਆ ਜਿਹੜੇ ਜਦੋਂ ਪੜ੍ਹਦੇ ਸੀਗੇ, ਤੇ ਸਾਨੂੰ ਤਾਂ ਸਾਡੇ ਮਾਪੇ ਸਾਲ ਦੇ ਅੰਦਰ ਇੱਕ ਅੱਧੀ ਪੈਂਟ ਕਮੀਜ਼ ਜਾਂ ਇੱਕ ਅੱਧਾ ਕੁੜਤਾ ਪਜਾਮਾ ਸਵਾ ਦਿੰਦੇ ਸੀਗੇ, ਅਸੀਂ ਤਾਂ ਉਹਦੇ ਨਾਲ ਹੀ ਆਪਦਾ ਸਾਰਾ ਸਾਲ ਗੁਜ਼ਾਰਾ ਕਰਦੇ ਸੀ। ਮੇਰਾ ਕਹਿਣ ਦਾ ਭਾਵ ਆ ਇਕਨੋਮੀ ਦੀ ਸਮਝ, ਮੇਰਾ ਕਹਿਣ ਕਹਿਣ ਦਾ ਭਾਵ ਆ ਅਰਥ ਸ਼ਾਸਤਰੀ ਜੇ ਅਰਥਚਾਰੇ ਦੀ ਜਿਹੜੀ ਸਮਝ ਆ, ਉਹ ਤੁਹਾਨੂੰ ਜ਼ਿਆਦਾ ਹੋਣੀ ਚਾਹੀਦੀ ਹੈ ਸਾਡੇ ਤੋਂ। ਪਰ ਲੇਕਿਨ ਅਫਸੋਸ ਕਿ ਤੁਸੀਂ ਕਦੇ ਗੱਲ ਕਰਦੇ ਹੋ ਸ਼ੇਰ ਸਿੰਘ ਨੂੰ ਹਟਾ ਦਿਓ, ਸ਼ੇਰ ਸਿੰਘ ਤੇ ਕਾਰਵਾਈ ਕਰ ਦਿਓ। ਕਿਉਂ ਤੁਹਾਨੂੰ ਦਲਿਤ ਚੰਗੇ ਨਹੀਂ ਲੱਗਦੇ ਪੰਜਾਬ ਦੇ? ਕਿਉਂ ਤੁਹਾਨੂੰ ਗਰੀਬ ਲੋਕਾਂ ਦੇ ਲੋਕ ਨੌਕਰੀਆਂ ਤੇ ਲੱਗੇ ਚੰਗੇ ਨਹੀਂ ਲੱਗਦੇ ਹੈਗੇ? ਤੁਸੀਂ ਉਹਨਾਂ ਨੂੰ ਬਾਈ ਨੇਮ ਇਹ ਗੱਲ ਕਹਿ ਰਹੇ ਹੋ ਕਿ ਨਹੀਂ, ਉਸ ਬੰਦੇ ਦੇ ਖਿਲਾਫ ਕਾਰਵਾਈ ਕਰ ਦਿਓ। ਪਹਿਲਾਂ ਥੋੜਾ ਬਹੁਤਾ ਪੜ੍ਹ ਲਿਆ ਕਰੋ ਸਰਦਾਰ ਜੀ, ਫਿਰ ਉਸ ਤੋਂ ਬਾਅਦ ਗੱਲ ਕਰ ਲਿਆ ਕਰੋ। ਮੇਰਾ ਕਹਿਣ ਦਾ ਭਾਵ ਕਿ ਤੁਸੀਂ ਹਮੇਸ਼ਾ ਹੀ ਸਾਡੇ ਪੰਜਾਬ ਨੂੰ ਗੁੰਮਰਾਹ ਕਰਨ ਦਾ ਗੱਲ ਕੀਤਾ। ਤੁਸੀਂ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ, ਮੈਂ ਸਮਝਦਾ, ਲਾਸ਼ਾਂ ਤੇ ਰਾਜਨੀਤੀ ਕਰਨ ਦਾ ਯਤਨ ਕੀਤਾ। ਆ ਹੁਣੇ ਕਾਂਗਰਸ ਪਾਰਟੀ ਦੇ ਬੁਲਾਰੇ ਬੋਲ ਰਹੇ ਸੀਗੇ, ਕੀ ਕਹਿ ਰਹੇ ਸੀ? ਮੈਂ ਸੀਐਮ ਸਾਹਿਬ ਤੁਸੀਂ ਸ਼ਾਇਦ ਚਲੇ ਗਏ ਸੀਗੇ। ਕੀ ਕਹਿ ਰਹੇ ਸੀ ਇਹ ਕਿ ਜਿਹੜਾ ਰੰਗਲਾ ਪੰਜਾਬ ਦਾ ਫੰਡ ਮਾਨਯੋਗ ਸੀਐਮ ਸਾਹਿਬ ਨੇ ਬਣਾਇਆ, ਚੜ੍ਹਦੀ ਕਲਾ ਦਾ ਫੰਡ, ਉਹਦੇ ਤੇ ਮੈਂ ਦੇਸ਼ ਭਰ ਦੇ ਲੋਕਾਂ ਨੂੰ, ਐਨ ਆਰ ਆਈਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ 'ਚ ਪੈਸੇ ਨਾ ਦਿੱਤੇ ਜਾਣ। ਇਹ ਬੇਨਤੀ ਕਿਹਦੇ ਵੱਲੋਂ ਹੋਈ ਸੀ? ਅੱਜ ਹਾਊਸ ਸੁਣ ਰਿਹਾ। ਇਹ ਬੇਨਤੀ ਹੋਈ ਸੀ ਕਾਂਗਰਸ ਪਾਰਟੀ ਵੱਲੋਂ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਪੰਜਾਬ ਵਿਰੋਧੀ ਆ। ਕਾਂਗਰਸ ਪਾਰਟੀ ਜਿਹੜੀ ਆ, ਉਹ ਲਾਸ਼ਾਂ ਤੇ ਰਾਜਨੀਤੀ ਕਰਨ ਦੀ ਮਾਹਰ ਆ। ਚਾਹੇ ਚੁਰਾਸੀ ਦਾ, ਸਪੀਕਰ ਸਾਹਿਬ ਅੱਜ ਬੋਲਣਾ ਪਊਗਾ, ਚਾਹੇ ਚੁਰਾਸੀ ਦੀ ਗੱਲ ਕਰ ਲਈਏ, ਪੰਜਾਬ ਦੇ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। ਅਠਾਸੀ ਦੇ ਹੜ੍ਹ ਆਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। ਅੱਜ ਹੜ੍ਹ ਆਏ ਨੇਗੇ, ਅੱਜ ਫੇਰ ਲਾਸ਼ਾਂ ਤੇ ਰਾਜਨੀਤੀ ਕਾਂਗਰਸ ਪਾਰਟੀ ਕਰ ਰਹੀ ਹੈ।
ਮੇਰਾ ਖਿਆਲ ਹੈ ਬਾਜਵਾ ਸਾਹਿਬ, ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ, ਉਸ ਤੋਂ ਬਾਅਦ ਆਪਾਂ ਕਰ ਲਾਂਗੇ। ਨੋ ਪੁਆਇੰਟ ਆਫ ਆਰਡਰ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ,
ਤੁਸੀਂ ਅਹ, ਇਹ- ਇਹਨਾਂ ਨੂੰ ਕੰਪਲੀਟ ਕਰਨ ਦਿਓ।
ਮਾਨਯੋਗ ਸਪੀਕਰ ਸਾਹਿਬ, ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ, ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ, ਸਾਰੇ ਮੀਡੀਆ ਦੇ ਸਾਥੀ ਬੈਠੇ ਨੇਗੇ, ਦੋ ਤਿੰਨ ਫਲੋਰਾਂ ਭਰੀਆਂ ਪਈਆਂ ਨੇਗੀਆਂ।
ਤੁਸੀਂ ਬੈਠੋ, ਇਹਨਾਂ ਨੂੰ ਕੰਪਲੀਟ ਕਰ ਦਿਓ। You can
ਸਾਰੇ ਮੀਡੀਆ ਨੇ ਦੇਖਿਆ ਕਿ ਕਿਸ ਤਰ੍ਹਾਂ ਲੀਡਰ ਆਫ the opposition ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਪੰਜਾਬ ਦੇ ਅੰਦਰ ਇੱਕ ਵੀ ਪੈਸਾ ਨਾ ਦਿੱਤਾ ਜਾਵੇ, ਪੰਜਾਬ ਦੇ ਲੋਕਾਂ ਦੀ ਮਦਦ ਨਾ ਕੀਤੀ ਜਾਵੇ। ਤੋਂ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ।
ਤੁਸੀਂ ਤੁਸੀਂ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ। ਤੁਸੀਂ ਐਫਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ, ਤੁਸੀਂ ਬੈਠੋ, ਬੈਠੋ, ਲੈਟ ਹਿਮ ਕੰਪਲੀਟ, ਤੁਸੀਂ ਬਾਅਦ ਕਲੈਰੀਫਾਈ ਕਰ ਦਿਓ, ਬਾਅਦ ਕਲੈਰੀਫਾਈ।
ਕਾਂਗਰਸ ਪਾਰਟੀ ਜਿਹੜੀ ਆ, ਇਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ। ਮੈਂ ਤਾਂ ਹੈਰਾਨ ਸੀਗਾ ਜਦੋਂ ਸਾਥੀ ਗਏ, ਇੱਕ ਘੜੋਕਾ ਜਿਹਾ ਬਣਾ ਲਿਆ, ਮੈਨੂੰ ਤਾਂ ਉਹਦਾ ਨਾਮ ਨਹੀਂ ਪਤਾ ਸੀਗਾ, ਕਿਉਂਕਿ ਜਹਾਜ਼ਾਂ 'ਚ ਬੈਠ ਕੇ ਸਰਵੇ ਕਰਨ ਦੇ ਮਾਹਰ ਸੀਗੇ। ਜਹਾਜ਼ਾਂ 'ਚ ਜਾਂਦੇ ਜਦੋਂ ਪੁਰਾਣੀਆਂ ਸਰਕਾਰਾਂ ਸੀਗੀਆਂ, ਜਹਾਜ਼ਾਂ 'ਚ ਮਾਈਨਿੰਗ ਚੈੱਕ ਕਰਦੇ ਸੀ, ਜਹਾਜ਼ਾਂ ਤੇ ਜਾ ਕੇ ਸਰਵੇ ਕਰਦੇ ਸੀਗੇ। ਉਹ ਫਿਰ ਦੇਖਿਆ ਕਿ ਯਾਰ ਇੱਕ ਘੜੋਕਾ ਜਿਹਾ ਬਣਾ ਲਓ, ਪਾਣੀ 'ਚ ਕਿਤੇ ਪੈਰ ਨਾ ਗੰਦੇ ਹੋ ਜਾਣ। ਉਹ ਘੜੋਕੇ 'ਚ ਬਹਿ ਕੇ ਚਲੇ ਗਏ। ਔਰ ਜਦੋਂ ਇਹਨਾਂ ਦਾ ਇੱਕ ਸਾਥੀ ਜਿਹੜਾ ਚੁਣਿਆ ਹੋਇਆ ਐਮਐਲਏ ਨੁਮਾਇੰਦਾ ਗਾ, ਉਹਨੇ ਕਿਹਾ ਕਿ ਮੈਨੂੰ ਵੀ ਬਿਠਾ ਲਓ। ਕਹਿੰਦੇ ਪਿੱਛੇ ਹਟ ਕਾਕਾ, ਫੋਟੋ ਰਹਿਣ ਦੇ, ਫੋਟੋ ਤੇਰੀ ਨਹੀਂ ਆਉਣੀ ਚਾਹੀਦੀ, ਫੋਟੋ ਮੇਰੀ ਆਉਣੀ ਚਾਹੀਦੀ ਆ। ਫੋਟੋ ਸ਼ੂਟ ਕਰਵਾਉਣ ਲਈ ਗਏ ਸੀਗੇ। It shows ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਫੋਟੋ ਸ਼ੂਟ ਕਰਵਾਉਣ ਦੀ ਆਦੀ ਆ, ਨਾ ਕਿ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣ ਦੀ ਗੱਲ ਕਰਦੇ ਆ। ਸੋ ਮੈਂ ਸਪੀਕਰ ਸਾਹਿਬ ਇਸ ਗੱਲ ਤੇ ਆਉਣਾਗਾ ਕਿ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਕੱਤੀ ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਕੱਤੀ ਅਗਸਤ ਨੂੰ ਟਾਈਮ ਰਹਿੰਦੇ ਇਹ ਲੈਟਰ ਲਿਖਿਆ ਕਿ ਪੰਜਾਬ ਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਪੰਜਾਬ ਦੇ ਜਿਹੜੇ ਐਸਡੀਆਰਐਫ ਐਕਟ ਦੇ ਨਾਰਮਸ ਨੇ, ਜਿਹੜੀਆਂ ਉਹਦੀਆਂ ਸ਼ਰਤਾਂ ਨੇਗੀਆਂ, ਉਹ ਨਰਮ ਕੀਤੀਆਂ ਜਾਣ। ਇਹ ਗੱਲ ਦੀ ਰਿਕੁਐਸਟ।
ਇੱਕ ਮਿੰਟ, ਇੱਕ ਮਿੰਟ ਜੀ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਅ, ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ।
ਸਹਿਮਤੀ ਹੈ ਸਰ।
ਜੀ, ਕੰਟੀਨਿਊ ਕਰੋ ਜੀ।
ਸੋ ਮੇਰਾ ਕਹਿਣ ਦਾ ਭਾਵ, ਕਾਂਗਰਸ ਪਾਰਟੀ ਦਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਔਰ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਾ ਚਿਹਰਾ, ਉਹ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ। ਔਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਕਿ ਰੈਜ਼ੋਲੂਸ਼ਨ ਸਾਡੇ ਸਾਥੀ ਵਰਿੰਦਰ ਗੋਇਲ ਜੀ ਨੇ ਔਨ ਬਿਹਾਫ ਆਫ ਸੀਐਮ ਪੜਿਆ। ਕਿਹਦੇ ਖਿਲਾਫ ਆ ਉਹ ਰੈਜ਼ੋਲੂਸ਼ਨ? ਉਹ ਰੈਜ਼ੋਲੂਸ਼ਨ ਆ ਸੈਂਟਰ ਸਰਕਾਰ ਦੇ ਖਿਲਾਫ, ਉਹ ਰੈਜ਼ੋਲੂਸ਼ਨ ਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਖਿਲਾਫ। ਉਸ ਲੈਟਰ ਦੀ, ਜਿਹੜੇ ਲੈਟਰ ਦੀ ਮੈਂ ਗੱਲ ਕਰ ਰਿਹਾ ਸੀ ਮਾਨਯੋਗ ਸੀਐਮ ਸਾਹਿਬ ਦੀ, ਉਸ ਗੱਲ ਦੀ ਤਾਇਦ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਵੀ ਕਰਕੇ ਗਏ ਨੇ, ਪੰਜਾਬ ਚ ਆਏ ਸੀ। ਉਹਨਾਂ ਨੇ ਵੀ ਸਾਡੇ ਉਸ ਲੈਟਰ ਦੀ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ, ਉਹਦੀ ਕਾਪੀ ਮਾਰਦੇ ਹੋਏ ਲਿਖਿਆ ਕਿ ਮੈਂ ਵੀ ਲੈਟਰ ਲਿਖ ਰਿਹਾ ਕਿ ਵੀਹ ਹਜ਼ਾਰ ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਜਾਵੇ। ਪਰ ਅੱਜ ਅਫਸੋਸ, ਕਾਂਗਰਸ ਪਾਰਟੀ ਜਿਹੜੀ ਆ, ਉਹ ਇਸ ਗੱਲ ਦਾ ਵਿਰੋਧ ਕਰਦੀ ਨਜ਼ਰ ਆਈ। ਸੋ ਮੈਂ ਇਹ ਗੱਲ ਸਪਸ਼ਟ ਕਰਦਾ ਇਸ ਹਾਊਸ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਹਰ ਇੱਕ ਉਸ ਹੜ੍ਹ ਪੀੜਤ ਵਿਅਕਤੀ ਨੂੰ ਕਿ ਹੁਣ ਤੱਕ ਉਹ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ, ਜਿਹੜਾ ਕੇਂਦਰ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਅਨਾਉਂਸ ਕੀਤਾਗਾ, ਮੈਂ ਇਸ ਫਲੋਰ ਤੇ ਕਹਿਣਾਗਾ, ਉਹਦੇ ਚੋਂ ਇੱਕ ਰੁਪਇਆ ਇੱਕ ਅਠਵਾਨੀ ਇੱਕ ਪੱਚੀ ਪੈਸੇ ਹੁਣ ਤੱਕ ਨਹੀਂ ਆਏ। ਜਿਹੜੇ ਪੈਸੇ ਆਏ ਨੇ, ਮੈਂ ਕਰੈਕਟ ਕਰ ਦਿਆਂ, ਦੋ ਸੌ ਚਾਲੀ ਕਰੋੜ ਰੁਪਇਆ, ਉਹ ਸਿਰਫ ਔਰ ਸਿਰਫ ਜਿਹੜੇ ਬਜਟ ਦੇ ਅੰਦਰ ਪ੍ਰਬੰਧ ਕੀਤਾ ਗਿਆ ਸੀ, ਜਿੰਨਾ ਪੈਸਿਆਂ ਦਾ ਇੱਕ ਫਰਵਰੀ ਇੱਕ ਫਰਵਰੀ ਤੁਸੀਂ ਦੇਖ ਲਿਓ ਸਾਈਟ ਤੇ ਜਾ ਕੇ, ਇੱਕ ਫਰਵਰੀ ਵੀਹ ਸੌ ਪੱਚੀ ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ, ਉਸ ਸਮੇਂ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀ, ਉਹਦੇ ਤੋਂ ਦੋ ਸੌ ਚਾਲੀ ਕਰੋੜ ਰੁਪਏ ਦੀ ਕਿਸ਼ਤ ਆਈ ਹੈਗੀ। ਸੋ ਇੱਥੋਂ ਪਤਾ ਲੱਗਦਾ ਕਿ ਕੇਂਦਰ ਸਰਕਾਰ ਜਿਹੜੀ ਆ, ਬੀਜੇਪੀ ਜਿਹੜੀ ਆ, ਉਹ ਦਿਲ ਤੋਂ ਪੰਜਾਬ ਨੂੰ ਕਿਵੇਂ ਨਫ਼ਰਤ ਕਰਦੀ ਆ। ਅੱਜ ਦੋ ਸਾਥੀ ਸੀ ਉਹਨਾਂ ਦੇ, ਅਫਸੋਸ ਤਿੰਨ ਚਾਰ ਤਾਂ ਹੋਰ ਵੀ ਬੈਠੇ ਨੇ ਜਿਹੜੇ ਸਿੱਧੇ ਜਾਂ ਸਿੱਧੇ ਰੂਪ 'ਚ ਉਧਰ ਹੀ ਸਤਾਈ ਚ ਲੜਨਗੇ ਜਾਂ ਜਾਣਗੇ ਜਾਂ ਕੰਮ ਕਰਨਗੇ ਆਪਦਾ। ਜ਼ਿਆਦਾ ਤਾਂ ਨਹੀਂ, ਇੰਨਾ ਨਹੀਂ ਮੈਨੂੰ ਪਤਾ ਹੈ। ਤੇ ਦੋ ਜਿਹੜੇ ਜਿਹੜੇ ਦੋ ਸਾਥੀ ਸੀ, ਚੰਗਾ ਹੁੰਦਾ ਜੇ ਅੱਜ ਉਹ ਆਪਣੀ ਗੱਲ ਰੱਖਦੇ, ਜੋ ਆਪਣੀ ਗੱਲ ਕਰਦੇ, ਦੱਸ ਕੇ ਜਾਂਦੇ ਕਿ ਸੋਲਾਂ ਸੌ ਕਰੋੜ ਰੁਪਏ ਚੋਂ ਕਿੰਨੇ ਪੈਸੇ ਆ ਗਏ, ਕਿਉਂਕਿ ਬੀਜੇਪੀ ਅਲਟੀਮੇਟਲੀ ਉਹਨਾਂ ਨੂੰ ਤਾਂ ਦੱਸਦੀ ਦੱਸਦੀ ਆ, ਪਰ ਅੱਜ ਦੇਸ਼ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਚਿਹਰਾ ਨੰਗਾ ਹੋ ਗਿਆ ਕਿ ਇੱਕ ਵੀ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਇਸੇ ਗੱਲ ਕਰਕੇ ਅਸੀਂ ਸਾਰੇ ਇਕੱਠੇ ਨੇਗੇ, ਸਾਡੇ ਸਾਰੇ ਮੰਤਰੀ, ਮੈਂ ਦੇਖ ਰਿਹਾ ਸੀਗਾ, ਚਾਹੇ ਲਾਲ ਚੰਦ ਜੀ ਆ, ਚਾਹੇ ਸਾਡੇ ਧਾਲੀਵਾਲ ਸਾਹਿਬ ਨੇ, ਹਰਜੋਤ ਬੈਂਸ ਜੀ ਆ, ਲਾਲ ਲਾਲਜੀਤ ਭੁੱਲਰ ਜੀ ਨੇ, ਸਾਰੇ ਐਮਐਲਏ ਸਾਹਿਬ ਜਿੰਨੇ ਪਿੱਛੇ ਬੈਠੇ ਨੇਗੇ, ਕੱਲਾ ਕੱਲਾ ਬੰਦਾ, ਸਰ ਸਪੀਕਰ ਸਾਹਿਬ, ਕੱਲੇ ਕੱਲੇ ਬੰਦੇ ਨੇ ਇਹ ਨਹੀਂ ਕਿ ਆਪਦੇ ਹਲਕੇ 'ਚ, ਆਪਦੇ ਹਲਕੇ ਤੋਂ ਬਾਹਰ ਜਾ ਕੇ ਵੀ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੇ ਨਾਲ ਖੜੇ ਨੇਗੇ। ਇਸ ਤੋਂ ਬਿਨਾਂ ਪੈਸੇ ਵੀ ਦਿੱਤੇ ਨੇ। ਬਹੁਤ ਸਾਰੀਆਂ ਸਮਾਜਿਕ, ਗੈਰ ਸਮਾਜਿਕ, ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਨੇ ਵੀ ਆ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਆ ਔਰ ਮਦਦ ਹੁਣ ਵੀ ਕਰ ਰਹੇ ਨੇਗੇ, ਕੰਟੀਨਿਊ ਜਾਰੀ ਆ। ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਆਪਣਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾਗਾ। ਔਰ ਮਾਨਯੋਗ ਸੀਐਮ ਸਾਹਿਬ ਨੇ ਜਿਹੜਾ ਲੈਟਰ ਲਿਖਿਆ ਸੀਗਾ, ਉਹਦੇ ਚ ਸੱਠ ਹਜ਼ਾਰ ਕਰੋੜ ਦਾ ਜ਼ਿਕਰ ਹੋਇਆ ਸੀਗਾ, ਕਿਉਂਕਿ ਕਈ ਸਾਥੀ ਫਿਰ ਸ਼ਾਇਦ ਸੀਐਮ ਸਾਹਿਬ ਨੂੰ ਕਿਸੇ ਗੱਲ ਤੋਂ ਲੈ ਕੇ ਜਾਂ ਸਾਡੀ ਸਰਕਾਰ ਨੂੰ ਫਿਰ ਕਿਤੇ ਨਾ ਕਿਤੇ ਕ੍ਰਿਟਿਸਿਜ਼ਮ ਕਰਨਗੇ ਕਿ ਮੈਂ ਦੱਸ ਦਿਆਂ ਇਹਨਾਂ ਨੂੰ ਹਾਊਸ ਦੇ ਅੰਦਰ, ਉਹ ਸੱਠ ਹਜ਼ਾਰ ਕਰੋੜ ਰੁਪਇਆ ਉਹ ਆ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ, ਜਦੋਂ ਇੱਕ ਜ਼ਿਆਦਾ ਸ਼ੇਰੋ ਸ਼ੇਰੀ ਕਰਨ ਵਾਲੇ ਸਾਥੀ ਇਹਨਾਂ ਦੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਸੀਗੇ, ਉਹਨਾਂ ਨੇ ਜਾ ਕੇ ਕੇਂਦਰ ਸਰਕਾਰ ਨੂੰ ਸਹਿਮਤੀ ਦਿੱਤੀ ਸੀ। ਕਿਸ ਗੱਲ ਦੀ sir? One nation one tax, one nation one tax the theory ਦੇ ਉੱਤੇ ਮੋਹਰ ਲਾਈ ਸੀ ਕਿ ਅਸੀਂ ਦੇਸ਼ ਦੇ ਨਾਲ ਆ। ਔਰ ਉਸ ਸਮੇਂ ਕੇਂਦਰ ਸਰਕਾਰ ਨੇ ਕਮਿਟ ਕੀਤਾ ਸੀਗਾ, ਇਹ ਕਿਹਾ ਸੀਗਾ ਕਿ ਅਸੀਂ ਜਦ ਤੱਕ ਸਟੇਟ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਜਦ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਅਸੀਂ ਟਿਲ then ਅਸੀਂ ਆਪਣਾ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਾਂਗੇ। ਇਸ ਗੱਲ ਦੀ ਕਮਿਟਮੈਂਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਸੀ, ਕੇਂਦਰ ਸਰਕਾਰ ਵੱਲੋਂ ਕੀਤੀ ਗਈ ਸੀ, ਪਰ ਲੇਕਿਨ ਉਹ ਕੰਪਨਸੇਸ਼ਨ ਸੈਸ ਜਿਹੜਾ ਸਿਰਫ ਔਰ ਸਿਰਫ ਪਹਿਲੇ ਪੰਜ ਸਾਲ ਮਿਲਿਆ ਔਰ ਪਹਿਲੇ ਪੰਜ ਸਾਲ ਸਤਾਰਾਂ ਤੋਂ ਲੈ ਕੇ ਬਾਈ ਤੱਕ, ਜਦੋਂ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉਹ ਕੰਪਨਸੇਸ਼ਨ ਸੈਸ ਮਿਲਦਾ ਰਿਹਾ। ਉਸ ਤੋਂ ਬਾਅਦ ਉਹ ਸੈਸ ਦਾ ਭੋਗ ਪੈ ਗਿਆ, ਕਿਉਂਕਿ ਜਦੋਂ ਦੁਬਾਰਾ ਰਿਵਿਊ ਦੀ ਗੱਲ ਹੋਈ ਤਾਂ ਉਸ ਕੰਪਨਸੇਸ਼ਨ ਸੈਸ ਦੇ ਗਰੁੱਪ ਆਫ ਮਿਨਿਸਟਰ ਦਾ ਮੈਂ ਵੀ ਮੈਂਬਰ ਸੀਗਾ। ਰੇਟ ਰੈਸ਼ਨਲਾਈਜੇਸ਼ਨ ਕਮੇਟੀ ਦਾ ਇੱਕ ਦਿਨ ਲਈ ਮੈਂ ਮੈਨੂੰ ਵੀ ਮੈਂਬਰ ਬਣਾਇਆ ਗਿਆ ਸੀਗਾ ਔਰ ਦੋ ਤਿੰਨ ਹੋਰ ਕਮੇਟੀਆਂ 'ਚ ਮੈਂਬਰ ਬਣਾਇਆ ਗਿਆ ਸੀਗਾ। ਪਰ ਲੇਕਿਨ ਜਦੋਂ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਆਉਂਦੀ ਆ ਜੀਐਸਟੀ ਕੌਂਸਲ 'ਚ, ਤਾਂ ਉਹ ਤੁਰੰਤ ਜਿਹੜੀ ਆ ਪ੍ਰਵਾਨ ਹੋ ਜਾਂਦੀ ਆ। ਹੁਣ ਜਿਹੜੀ ਰੇਟ ਲਾਗੂ ਹੋਏ ਨੇ ਪੰਜਾਬ, ਜਿਹੜੇ ਪੰਜ ਸਲੈਬਾਂ ਤੋਂ ਤਿੰਨ ਸਲੈਬਾਂ ਬਣੀਆਂ ਨੇ। ਕਹਿਣ ਨੂੰ ਤਾਂ ਚਾਰ ਤੋਂ ਦੋ ਬਣੀਆਂ ਨੇ, ਮੈਂ ਇੱਥੇ ਵੀ ਕਰੈਕਟ ਕਰ ਦਿਆਂ, ਚਾਰ ਤੋਂ ਦੋ ਨਹੀਂ ਸਰ, ਉਹ ਪੰਜ ਸੀਗੀਆਂ, ਚਾਰ, ਬਾਰਾਂ, ਸੌਰੀ, ਪੰਜ, ਬਾਰਾਂ, ਅਠਾਰਾਂ ਤੇ ਅਠਾਈ ਇੱਕ ਸਪੈਸ਼ਲ ਸੀਗੀ। ਹੁਣ ਕੀ ਬਣ ਗਿਆ? ਪੰਜ ਤੇ ਬਾਰਾਂ ਤੇ ਨਾਲ ਚਾਲੀ, ਹੁਣ ਤਿੰਨ ਇੱਕ ਸਪੈਸ਼ਲ ਸਲੈਬ ਲਿਖਤੀ। ਸੋ ਇਸ ਦੇ ਨਾਲ ਅਸੀਂ ਇਸ ਪ੍ਰਪੋਜ਼ਲ ਦਾ ਸਮਰਥਨ ਕੀਤਾ, ਪਰ ਲੇਕਿਨ ਇਸ ਦੇ ਨਾਲ ਵੀ ਛੇ ਹਜ਼ਾਰ ਕਰੋੜ ਰੁਪਏ ਦਾ ਘਾਟਾ ਪਊ। ਮੈਂ ਫਿਰ ਪਿੱਛੇ ਜਾਣਾ ਥੋੜਾ ਜਿਹਾ ਕਿ ਜਿਹੜੀ ਜੀਐਸਟੀ ਲਾਗੂ ਹੋਈ, ਜਦੋਂ ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ ਲਾਗੂ ਹੋਇਆ, ਤਾਂ ਪੰਜਾਬ ਦੀ ਜਿਹੜੀ ਪੰਜਾਬ ਦਾ ਨੁਕਸਾਨ ਕਿੰਨਾ ਹੋਇਆ? ਪੰਜਾਬ ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਪਹਿਲੇ ਪੰਜ ਸਾਲ ਕੰਪਨਸੇਸ਼ਨ ਕਿੰਨਾ ਮਿਲਿਆ ਸਪੀਕਰ ਸਾਹਿਬ? ਸਿਰਫ ਔਰ ਸਿਰਫ ਇਕਾਹਠ ਹਜ਼ਾਰ ਕਰੋੜ ਰੁਪਇਆ। ਇਕਾਹਠ ਹਜ਼ਾਰ ਕਰੋੜ ਰੁਪਏ ਦਾ ਕੰਪਨਸੇਸ਼ਨ ਮਿਲਿਆ। ਫਿਰ ਰਿਮੇਨਿੰਗ ਅਮਾਉਂਟ ਕਿੱਥੇ ਆ? ਪੰਜਾਹ ਹਜ਼ਾਰ ਕਰੋੜ ਰੁਪਇਆ ਰਿਮੇਨਿੰਗ ਅਮਾਉਂਟ ਸਾਡੀ ਸੈਂਟਰ ਵੱਲ ਬਕਾਇਆ ਪਈ ਹੈ। ਅਸੀਂ ਉਹਨਾਂ ਦੀ ਗੱਲ ਮੰਨੀ, ਅਸੀਂ ਸੈਂਟਰ ਸਰਕਾਰ ਨੇ, ਚਲੋ ਠੀਕ ਆ, ਸਾਡੀ ਪੁਰਾਣੀ ਸਰਕਾਰ ਨੇ ਗੱਲ ਮੰਨੀ, ਪਰ ਲੇਕਿਨ ਅੱਜ ਸਾਡਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਲਾਸ ਹੋਇਆ। ਕਿਉਂਕਿ ਕਈ ਵਾਰ ਸਾਥੀ ਨਾਲ ਮੈਂ ਦੇਖਦਾ ਹੁੰਦਾ, ਮੈਂ ਟਵੀਟ ਦੇਖਦਾ ਹੁੰਦਾ, ਪੜ੍ਹਦਾ ਉਹਨਾਂ ਦੇ, ਕਹਿੰਦੇ ਨੇ ਜੀ ਪੰਜ ਸੌ ਕਰੋੜ ਰੁਪਏ ਦੀ ਬੋਰੋਇੰਗ ਕਿਉਂ ਕਰ ਲਈ, ਦੋ ਸੌ ਕਰੋੜ ਰੁਪਏ ਕਿਉਂ ਲੈ ਲਿਆ? ਭਰਾਵੋ, ਇਹ ਤੁਹਾਡੀ ਕੰਸੈਂਟ ਦਿੱਤੀ ਹੋਈ ਆ, ਤੁਸੀਂ ਸਹਿਮਤੀ ਦਿੱਤੀ ਹੋਈ ਆ ਕਿ ਅਸੀਂ ਦੇਸ਼ ਦੇ ਨਾਲ ਆ, ਅਸੀਂ ਵੀ ਦੇਸ਼ ਦੇ ਨਾਲ ਆ, ਪਰ ਲੇਕਿਨ ਉਹਦੇ ਕਰਕੇ ਜੋ ਹਰਜਾਨਾ, ਜੋ ਘਾਟਾ ਪਿਆਗਾ, ਉਹਦੇ ਬਾਰੇ ਵੀ ਸਾਨੂੰ ਸੋਚ ਲੈਣਾ ਚਾਹੀਦਾਗਾ। ਸੋ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਮਾਨਯੋਗ ਸਪੀਕਰ ਸਾਹਿਬ ਹੁਣ ਤੱਕ ਘਾਟਾ ਡਿਊ ਟੂ ਜੀਐਸਟੀ ਪਿਆਗਾ। ਜੇ ਪ੍ਰੀ ਜੀਐਸਟੀ ਰਜੀਮ ਹੁੰਦੀ, ਜੇ ਪ੍ਰੀ ਜੀਐਸਟੀ ਰਜੀਮ ਹੁੰਦੀ ਤਾਂ ਮੈਂ ਸਮਝਦਾ ਸਾਨੂੰ ਘਾਟਾ ਨਹੀਂ ਪੈਣਾ ਸੀਗਾ। ਸੋ ਹੁਣ ਵੀ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦੀਆਂ ਕਿ ਅਸੀਂ ਮਿਲ ਕੇ ਗੱਲ ਕਰ ਲਈਏ, ਔਰ ਜੋ ਡਾਟਾ ਲਗਾਤਾਰ, ਕਿਉਂਕਿ ਅੰਕੜਾ ਵਧਦਾ ਜਾ ਰਿਹਾ ਹੈਗਾ, ਅੰਕੜਾ ਲਗਾਤਾਰ ਨੁਕਸਾਨ ਦਾ ਵਧਦਾ ਜਾ ਰਿਹਾ ਹੈਗਾ, ਸਿਲਟ ਕਿਤੇ ਡੀਸਿਲਟਿੰਗ ਹੋ ਰਹੀ ਆ, ਕਿਤੇ ਮਕਾਨ ਤਰੇੜਾਂ ਆ ਰਹੀਆਂ ਨੇਗੀਆਂ, ਸੀਐਮ ਸਾਹਿਬ ਲਗਾਤਾਰ ਅਪਰੋਚ ਕਰ ਰਹੇ ਨੇਗੇ, ਪਰ ਦੇਸ਼ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਮੌਕਾ ਦੇਣ ਦੀ ਬਜਾਏ ਇੱਕ ਜਿਹੜਾ ਨੋਮੀਨੇਟਡ ਵਿਅਕਤੀ ਆ ਪੰਜਾਬ ਦਾ ਰਾਜਪਾਲ, ਉਹਨੂੰ ਮਿਲਣ ਨੂੰ ਤਰਜੀਹ ਦੇ ਰਹੇ ਨੇਗੇ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਕਿਸਾਨਾਂ ਨੂੰ ਦਿਲ ਤੋਂ ਨਫ਼ਰਤ ਕਰਦੀ ਆ। ਮਾਨਯੋਗ ਸਪੀਕਰ ਸਾਹਿਬ, ਤੁਸੀਂ ਵੀ ਜਾਣਦੇ ਹੋ, ਸਾਰਾ ਹਾਊਸ ਜਾਣਦਾ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਦੋਂ ਤਿੰਨ ਬਲੈਕ ਲਾਜ਼ ਆਏ ਸੀ, ਤਾਂ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਮਜ਼ਦੂਰ ਨੇ ਸਭ ਤੋਂ ਅੱਗੇ ਹੋ ਕੇ ਲੜਾਈ ਲੜੀ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ ਸੀਗਾ। ਅੱਜ ਉਹੀ ਖੁੰਦਕ ਜਿਹੜੀ ਆ, ਅੱਜ ਉਹੀ ਨਫ਼ਰਤ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਪ੍ਰਤੀ ਪਾਲ ਕੇ ਬੈਠੇ ਨੇ। ਇਹੀ ਕਾਰਨ ਆ ਕਿ ਸਿਰਫ ਅਨਾਉਂਸ ਕਰ ਗਏ, ਹਜੇ ਤੱਕ ਇੱਕ ਪੈਸਾ ਨਹੀਂ ਆਇਆ। ਇਹ ਸਾਥੀ ਕਹਿ ਰਹੇ ਨੇ ਕਿ ਪੈਸਾ ਦੇ ਦਿਓ। ਅਸੀਂ ਤਾਂ ਮੈਂ ਦੱਸਣਾ ਚਾਹੁੰਦਾ ਹਾਊਸ ਨੂੰ ਕਿ ਹੁਣ ਤੱਕ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ, ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇਗੇ, ਉਹਨਾਂ ਲਗਭਗ ਉਣੰਜਾ ਉਨਾਹਠ ਪਰਿਵਾਰਾਂ ਨੂੰ ਅਸੀਂ ਜਿਹੜੀ ਆ ਮਾਲੀ ਮਦਦ ਆਲਰੇਡੀ ਮਾਨਯੋਗ ਸੀਐਮ ਸਾਹਿਬ ਨੇ ਜਾਰੀ ਕਰ ਦਿੱਤੀ ਆ। ਅਸੀਂ ਉਹ ਪੈਸੇ ਜਿਹੜੇ ਨੇ ਦੇ ਚੁੱਕੇ ਆਂਗੇ ਔਰ ਜਿੱਦਾਂ ਜਿੱਦਾਂ ਗਿਰਦਾਵਰੀ ਹੋ ਰਹੀ ਆ ਔਰ ਜਿੱਦਾਂ ਜਿੱਦਾਂ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਅਸੈਸਮੈਂਟ ਭੇਜ ਰਹੇ ਨੇਗੇ, ਪੈਸੇ ਜਾ ਰਹੇ ਨੇਗੇ। ਪਰ ਲੇਕਿਨ ਅਸੀਂ ਬੜਾ ਮੈਂ ਵਿਸ਼ਵਾਸ ਦਿਵਾਉਣਾਗਾ, ਇੱਕ ਇੱਕ ਪੈਸਾ ਜਿਹੜਾਗਾ ਪੰਜਾਬ ਦਾ ਜਿੱਥੋਂ ਵੀ ਆ ਰਿਹਾਗਾ, ਉਹ ਹੜ੍ਹ ਪੀੜਤਾਂ ਦੀ ਮਦਦ ਲਈ ਲਾਇਆ ਜਾਊਗਾ। ਇੱਕ ਵੀ ਪੈਸੇ ਦੀ ਕਿਸੇ ਵੀ ਕਿਸਮ ਦੀ ਨਾ ਕਿਸੇ ਅਧਿਕਾਰੀ ਦਾ ਕਿਸੇ ਹੋਰ ਵਿਅਕਤੀ ਨੂੰ ਐਮਬੈਜ਼ਲਮੈਂਟ ਕਰਨ ਦੀ ਬਿਲਕੁਲ ਆਗਿਆ ਨਹੀਂ ਦਿੱਤੀ ਜਾਊਗੀ, ਬਲਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਇਸ ਗੱਲ ਤੇ ਤਾਂ ਨਜ਼ਰ ਰੱਖ ਰਹੇ ਨੇ ਕਿ ਇੱਕ ਪੈਸਾ ਜਿਹੜਾ ਉਹ ਲੋਕਾਂ ਦੇ ਲੱਗਣਾ ਚਾਹੀਦਾ। ਪਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ, ਮੈਂ ਜ਼ਿਆਦਾ ਸਮਾਂ ਨਹੀਂ ਲਾਉਂਗਾ ਕਿਉਂਕਿ ਬਹੁਤ ਸਾਰੇ ਸਾਥੀਆਂ ਨੇ ਬੋਲਣਾਗਾ, ਕਿ ਦੇਸ਼ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਦੀ ਸਰਕਾਰ ਆ, ਉਹ ਅਫਗਾਨਿਸਤਾਨ ਦੀ ਮਦਦ ਦੇ ਲਈ ਤਾਂ ਚੰਦ ਮਿੰਟਾਂ ਸਾਹਮਣੇ ਆਉਂਦੀ ਆ, ਪਰ ਸਾਡੇ ਲਈ ਜੇ ਇੱਕ ਮਹੀਨੇ ਬਾਅਦ ਵੀ ਆਏ ਤਾਂ ਵੀ ਸੋਲਾਂ ਸੌ ਕਰੋੜ ਰੁਪਈਆ ਉਹ ਵੀ ਹਜੇ ਤੱਕ ਦਿੱਤਾ ਨਹੀਂ। ਸੋ ਮੈਂ ਜੋ ਨਿੰਦਾ ਪ੍ਰਸਤਾਵ ਮਾਨਯੋਗ ਸਾਡੇ ਕੈਬਨਿਟ ਦੇ ਕੁਲੀਗ ਵਰਿੰਦਰ ਗੋਇਲ ਜੀ ਨੇ ਪੇਸ਼ ਕੀਤਾਗਾ, ਮੈਂ ਇਹਦੀ ਤਾਇਦ ਕਰਦਾਗਾ, ਮੈਂ ਇਹਦੀ ਇੰਡੋਰਸ ਕਰਦਾਗਾ। ਮੈਂ ਸਮਝਦਾਗਾ ਅੱਜ ਦੇਸ਼ ਨੂੰ ਦੱਸਣ ਦੀ ਲੋੜ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਟੇਟਾਂ ਦੀ ਇਕਨੋਮੀ ਨੂੰ ਡੀਸਟੈਬਲਾਈਜ਼ ਕਰਨਾ ਚਾਹੁੰਦੀ ਆ, ਉਹ ਫੈਡਰਲ ਸਟਰਕਚਰ ਨੂੰ ਤੋੜਨਾ ਚਾਹੁੰਦੀ ਆ, ਉਹ ਚਾਹੁੰਦੀ ਆ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਟੁੱਟ ਜਾਵੇ ਔਰ ਸਟੇਟ ਜਿਹੜੇ ਨੇਗੇ ਮੂਧੇ ਮੂੰਹ ਡਿੱਗ ਜਾਣ ਔਰ ਸਟੇਟ ਜਿਹੜੇ ਨੇਗੇ ਉੱਥੇ ਗੋਡੇ ਟੇਕ ਦੇਣ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਨਾ ਕਿ ਇਸ ਤਰ੍ਹਾਂ ਲੜਨ ਦੀ ਬਜਾਏ, ਕਿਉਂਕਿ ਮੈਂ ਦੇਖ ਰਿਹਾ ਸੀਗਾ ਸਾਥੀ ਲੜਨ 'ਚ ਜ਼ਿਆਦਾ ਤਰਜੀਹ ਦਿੰਦੇ ਨੇ ਸਾਥ ਦੇਣ ਦੀ ਬਜਾਏ। ਇਹ ਕਾਮਨ ਕਾਜ਼ ਆ ਇਹ। ਮੈਂ ਕਾਂਗਰਸ ਨੂੰ ਫਿਰ ਕਹਿਣਾ, ਤੁਸੀਂ ਆਪਣੇ ਓਰੀਜਨਲ ਰੂਪ 'ਚ ਆ ਜਾਓ, ਥੋੜਾ ਜਿਹਾ ਭਾਰਤੀ ਜਨਤਾ ਪਾਰਟੀ ਦਾ ਖਹਿੜਾ ਛੱਡ ਦਿਓ ਘੰਟੇ ਕੁ ਲਈ, ਤੁਸੀਂ ਘੰਟੇ ਕੁ ਲਈ ਸਾਥ ਦੇ ਦਿਓ ਤਾਂ ਕਿ ਆਪਾਂ ਪੰਜਾਬ ਨੂੰ, ਪੰਜਾਬੀਆਂ ਨੂੰ, ਦੇਸ਼ ਨੂੰ ਦੇਸ਼ ਨੂੰ ਜਿਹੜਾ ਅਸੀਂ ਮੈਸੇਜ ਦੇ ਸਕੀਏ ਕਿ ਪੰਜਾਬ ਜਿਹੜਾ ਉਹ ਯੂਨਾਈਟ ਆ।